ਸਮੂਹ ਦੇਸ਼ ਵਾਸੀਆਂ ਨੂੰ, ਉਚੇਚੇ ਤੌਰ ਤੇ ਪੰਜਾਬੀਆਂ ਨੂੰ, ਦੇਸ਼ ਵਿਦੇਸ਼ ਵਿੱਚ ਰਹਿੰਦੇ ਪੰਜਾਬੀਆਂ ਨੂੰ, ਸਾਡੇ ਭਾਰਤ ਰਤਨ ਬਾਬਾ ਸਾਹਿਬ ਬੀ.ਆਰ. ਅੰਬੇਦਕਰ ਜੀ ਦੇ ਸ਼ਤਾਬਦੀ ਦੀਆਂ, ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਔਰ ਅੱਜ ਦਾ ਦਿਨ ਹੈ, ਉਹਨਾਂ ਦੀ ਜਿਹੜੀ ਸਟਰਗਲ ਹੈ ਔਰ ਉਹਨਾਂ ਦੀ ਜੋ ਸਾਨੂੰ ਸਿੱਖਿਆ ਦਿੱਤੀ ਹੈ, ਜਿਹੜਾ ਸਾਨੂੰ ਸੰਵਿਧਾਨ ਦਿੱਤਾ, ਜਿਹੜੀਆਂ ਕਦਰਾਂ ਕੀਮਤਾਂ ਸਾਨੂੰ ਬਾਬਾ ਸਾਹਿਬ ਨੇ ਦਿੱਤੀਆਂ, ਉਹਨਾਂ ਤੇ ਚੱਲਣ ਦਾ, ਇਹ ਪ੍ਰਣ ਕਰਨ ਦਾ ਔਰ ਸਮਾਜ ਨੂੰ ਜੋੜਨ ਵਾਲੀਆਂ ਤਾਕਤਾਂ ਨੂੰ ਇਕੱਠੇ ਕਰਨ ਦਾ ਔਰ ਜਿਹੜੀਆਂ ਸਮਾਜ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਅੰਬੇਦਕਰ ਸਾਹਿਬ ਦੇ ਬੁੱਤ ਦੇ ਉੱਤੇ ਹਮਲੇ ਦਾ ਮਤਲਬ ਹੈ ਕਿ ਉਹਨਾਂ ਦੀ ਸੋਚ ਤੇ ਹਮਲਾ ਕਰਨਾ, ਤੇ ਜਿਹੜੀਆਂ ਇਹੋ ਜਿਹੀਆਂ ਤਾਕਤਾਂ ਹੈਗੀਆਂ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਦਾ ਪ੍ਰਣ ਕਰਨ ਦਾ ਜਿਹੜਾ ਸਾਡਾ ਅੱਜ ਦਾ ਜਿਹੜਾ ਹੈਗਾ ਇਹ ਸੰਕਲਪ ਲਿਆ ਸੀ। ਔਰ ਸਾਡੀ ਜਿਹੜੀ ਸਰਕਾਰ ਹੈ, ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ, ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ, ਜੋ ਜਿਸ ਤਰ੍ਹਾਂ ਦਾ ਸਮਾਜ ਬਾਬਾ ਸਾਹਿਬ ਚਾਹੁੰਦੇ ਸੀ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਤੇ ਬਾਕੀ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਉਹ ਚਾਹੁੰਦੇ ਸੀ, ਉਹੋ ਜਿਹਾ ਸਮਾਜ ਦੀ ਸਿਰਜਣਾ ਕਰਨ ਵਾਸਤੇ ਚੰਗੀ ਸਿਹਤ, ਚੰਗੀ ਸਿੱਖਿਆ, ਰੁਜ਼ਗਾਰ, ਜਨਤਕ ਸਹੂਲਤਾਂ, ਉਸੇ ਤਰ੍ਹਾਂ ਲੈ ਕੇ ਜਿਹੜਾ ਮਲੇਰਕੋਟਲੇ ਦੇ ਵਿੱਚ ਹੈ, ਇਹਨਾਂ ਨੇ ਇਹਨੂੰ ਜ਼ਿਲ੍ਹਾ ਤਾਂ ਬਣਾਤਾ ਸੀ, ਪਰ ਇਹਨੂੰ ਡਿਸਟ੍ਰਿਕਟ ਹਸਪੀਟਲ ਨਹੀਂ ਮਿਲਿਆ ਸੀਗਾ। ਉਹ ਡਿਸਟ੍ਰਿਕਟ ਹਸਪੀਟਲ, ਸਿਵਲ ਸਰਜਨ, ਸਾਰੀਆਂ ਪੋਸਟਾਂ ਦੀ ਰਚਨਾ ਜਿਹੜੀ ਹੈਗੀ ਆ, ਉਹ ਕੈਬਨਿਟ 'ਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਲੀਅਰ ਕਰਤੀ ਹੈ ਜੀ। ਉਹਨਾਂ ਦੀ ਰਚਨਾ ਚੱਲਦੀ ਪਈ ਹੈ ਔਰ 20 ਤੋਂ ਵੱਧ ਡਾਕਟਰਾਂ ਦੀ ਪੋਸਟਿੰਗ ਮੈਂ ਇੱਥੇ ਕਰ ਚੁੱਕਿਆ ਸੀ। ਤੇ ਅੱਜ ਮੈਂ ਦੇਖ ਕੇ ਆਇਆ ਕਿ ਜਿਹੜਾ ਮੈਡੀਕਲ ਕਾਲਜ ਦਾ ਸਭ ਤੋਂ ਵੱਡਾ ਇਸ਼ੂ ਸੀਗਾ, ਲੈਂਡ ਦਾ ਇਸ਼ੂ ਹੈ, ਉਹ ਅਸੀਂ ਰਿਜ਼ੋਲਵ ਕੀਤਾ ਤੇ ਹੁਣ ਉਹਦੀ ਕੰਸਟਰਕਸ਼ਨ ਸ਼ੁਰੂ ਹੋਏਗੀ ਤੇ ਇੱਥੇ ਜਿਹੜਾ ਹੈਗਾ 100 ਸੀਟਾਂ ਵਾਲਾ ਮੈਡੀਕਲ ਕਾਲਜ ਜਿਹੜਾ ਹੈਗਾ, ਉਹਦੀ ਵੀ ਜਿਹੜਾ ਹੈਗਾ ਜਲਦੀ ਟੈਂਡਰ ਹੋ ਕੇ ਉਹਦੀ ਕੰਸਟਰਕਸ਼ਨ ਸ਼ੁਰੂ ਹੋਏਗੀ। ਸੋ ਮਲੇਰਕੋਟਲੇ ਦੇ ਲੋਕਾਂ ਵਾਸਤੇ ਇਹ ਮਾਨ ਸਰਕਾਰ ਵੱਲੋਂ ਔਰ ਕੇਂਦਰ ਸਰਕਾਰ ਦੇ ਸਹਿਯੋਗ ਨਾਲ ਬਹੁਤ ਵੱਡਾ ਜਿਹੜਾ ਹੈਗਾ ਉਹਨਾਂ ਦੀ ਜਿਹੜੀ ਚਿਰੀ ਮੰਗ ਪੂਰੀ ਹੋਏਗੀ ਔਰ ਇੱਕ ਬਹੁਤ ਵੱਡਾ ਤੋਹਫਾ ਜਾਂ ਇੱਕ ਬਹੁਤ ਜਿਹੜੀ ਉਹਨਾਂ ਦੀ ਜਿਹੜੀ ਲੋੜ ਸੀ ਲੋਕਾਂ ਦੀ, ਉਹ ਮੰਗ ਉਹ ਜਿਹੜੀ ਪੂਰੀ ਹੋਏਗੀ।
ਲੋਕਾਂ ਦੀ ਸਰ ਮੰਗ ਆ ਕਿ ਬਾਰ-ਬਾਰ ਕਈ ਵਾਰ ਰਾਏਕੋਟ ਤੇ ਰੋਡ ਦੇ ਉੱਤੇ ਵਗ ਜਾਂਦਾ, ਕਦੇ ਕਠਾਲੇ ਵਗ ਜਾਂਦਾ, ਕਦੇ ਖੱਟੜੇ ਕਿਹਾ ਜਾਂਦਾ, ਲੋਕ ਉਧਰ ਪਲਾਟ ਵੀ ਲੈ ਲੈਂਦੇ, ਹੁਣ ਮਾਲੀ ਨੁਕਸਾਨ ਵੀ ਜਿਹੜਾ ਲੋਕਾਂ ਨੂੰ ਹੁੰਦਾ। ਸਰਕਾਰ ਵੱਲੋਂ ਕੀ ਦੱਸਿਆ ਜਾਊਗਾ ਇੱਕ ਥਾਵੇਂ ਕਿੱਥੇ ਜਾਂਦੀ ਜਿਹੜਾ ਹੈਗਾ ਮੈਡੀਕਲ ਕਾਲਜ ਬਣੂਗਾ?
ਮੈਂ ਆਹ ਜਿਹੜਾ ਨਾਭਾ ਰੋਡ ਦੇ ਉੱਤੇ ਆ ਜੀ, ਮੈਂ ਹੁਣੇ ਵਿਜ਼ਿਟ ਕਰਕੇ ਆਇਆ। ਡਿਫੈਂਸ ਦੀ ਲੈਂਡ ਸੀ ਉਹ, ਜਿਹੜੀ ਪਹਿਲਾਂ ਜ਼ਮੀਨ ਦਿੱਤੀ ਸੀ ਉਹਦੇ ਵਾਸਤੇ ਨਾ ਤਾਂ ਅਪਰੋਚ ਰੋਡ ਸੀ ਔਰ ਜਿਹੜੇ ਆਸੇ-ਪਾਸੇ ਦੇ ਬੰਦੇ ਸੀ ਉਹ ਜਗ੍ਹਾ ਦੇਣ ਲਈ ਨਹੀਂ ਮੰਨੇ ਸੀ ਔਰ ਲੋ ਲਾਈਂਗ ਏਰੀਆ ਸੀਗਾ, ਫਲੱਡ ਪ੍ਰੋਨ ਸੀਗਾ ਔਰ ਜਿਹੜੀਆਂ ਸਾਡੀਆਂ ਕੰਡੀਸ਼ਨਸ ਹੁੰਦੀਆਂ ਮੈਡੀਕਲ ਕਾਲਜ ਬਣਾਉਣ ਲਈ, ਉੱਥੇ ਉਹਦੇ 'ਤੇ ਪੂਰਾ ਨਹੀਂ ਉਤਰਦਾ ਸੀ ਕਸੌਟੀ ਦੇ ਉੱਤੇ। ਹੁਣ ਮੈਂ ਕਹਿ ਰਿਹਾ ਵੀ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਉਹ ਅਨਾਉਂਸ ਤਾਂ ਕਰ ਦਿੰਦੀਆਂ ਸੀ, ਕੇਂਦਰ ਸਰਕਾਰ ਵੀ ਅਨਾਉਂਸ ਕਰ ਦਿੰਦੀ ਸੀ, ਬਟ ਸਭ ਤੋਂ ਪਹਿਲੀ ਗੱਲ ਹੈ ਕਿ ਜ਼ਮੀਨ ਦਾ ਹੋਣਾ, ਸੂਟੇਬਲ ਲੈਂਡ ਹੋਣਾ, ਉਹ ਕੰਡੀਸ਼ਨ ਪੂਰੀ ਹੋ ਗਈ ਆ। ਹੁਣ ਪੈਸੇ ਆਏ ਹੋਏ ਆ, ਇਹ ਸਪੈਸ਼ਲ ਕੈਟਾਗਰੀਜ਼ ਵਿੱਚ ਆਉਂਦਾ ਮਾਈਨੋਰਿਟੀਜ਼ ਦੇ ਕਾਲਜਸ ਵਿੱਚ, ਤੇ ਹੁਣ ਇਹਦੀ ਜਿਹੜੀ ਹੈਗੀ ਆ ਟੈਂਡਰ ਪ੍ਰੋਸੈਸ ਸ਼ੁਰੂ ਹੋ ਕੇ ਇਹਦੀ ਕੰਸਟਰਕਸ਼ਨ ਸ਼ੁਰੂ ਹੋ
ਇਹ ਭਾਰਤ ਸਰਕਾਰ ਵੱਲੋਂ ਦੇ ਦਿੱਤੀ ਗਈ ਹੈ ਸਰ?
ਹਾਂਜੀ ਹਾਂ, ਬਿਲਕੁਲ ਹੋ ਗਿਆ, ਉਹ ਕਲੀਅਰ ਹੋ ਗਿਆ।
ਸਰ, ਇੱਕ ਸਭ ਤੋਂ ਵੱਡੀ ਗੱਲ ਇਹ ਹੈ, ਅਮਰਗੜ੍ਹ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਪਿੰਡ ਪੈਂਦੇ ਨੇ ਤੇ ਕਾਫੀ ਜ਼ਿਆਦਾ ਜਿਹੜੀ ਹੈਗੀ ਆ ਲੋਕਾਂ ਦੀ ਡਿਮਾਂਡ ਆ। ਐਮਐਲਏ ਸਾਹਿਬ ਨੇ ਵੀ ਕਈ ਵਾਰ ਜਾਂਦੀ ਜਿਹੜੀ ਕਿਹਾ ਤੇ ਡਾਕਟਰ ਨਹੀਂ ਹੈਗੇ ਜੀ ਉੱਥੇ ਹਸਪਤਾਲ ਦੇ ਵਿੱਚ, ਬਕਾਇਦਾ ਲਿਖ ਕੇ ਵੀ ਲਾਇਆ ਹੋਇਆ ਵੀ ਇੱਥੇ 24 ਘੰਟੇ ਜਿਹੜੇ ਡਾਕਟਰ ਨਹੀਂ ਹੈਗੇ ਅਵੇਲੇਬਲ।
ਹਾਂ, ਉਹਦੇ 'ਚ ਇਸ ਤਰ੍ਹਾਂ ਹੈਗਾ ਜੀ, ਡਾਕਟਰਾਂ ਦੀ ਜਿਹੜੀ ਜਦੋਂ ਅਸੀਂ ਸਰਕਾਰ ਬਣਾਈ ਆ ਨਾ ਜੀ, ਉਦੋਂ 60% ਸ਼ਾਰਟੇਜ ਸੀਗੀ ਡਾਕਟਰਾਂ ਦੀ। ਅਸੀਂ ਲਗਾਤਾਰ ਡਾਕਟਰ, ਨਰਸਸ ਦੀ ਭਰਤੀ ਕਰ ਰਹੇ ਹਾਂ, ਸਪੈਸ਼ਲਿਸਟ ਭਰਤੀ ਕਰ ਰਹੇ ਹਾਂ। ਇਹ ਪਹਿਲੀ ਵਾਰ ਹੈ ਕਿ ਜਿਹੜੇ ਬੰਦੇ ਪੋਸਟ ਗ੍ਰੈਜੂਏਟ ਕਰਦੇ ਉਹਨਾਂ ਨੂੰ ਸਾਰਿਆਂ ਨੂੰ ਅਪਾਇੰਟਮੈਂਟ ਲੈਟਰ ਦਿੱਤੇ ਆ, ਕਿਉਂਕਿ ਪਹਿਲੀ ਵਾਰੀ ਹੋ ਰਿਹਾ ਔਰ ਰਿਲੈਕਟੈਂਟ ਹੈ ਥੋੜ੍ਹੇ ਜਿਹੇ, ਉਹਨਾਂ ਨੂੰ ਮੋਟੀਵੇਟ ਕਰ ਰਹੇ ਹਾਂ, ਸਮਝਾ ਰਹੇ ਹਾਂ ਕਿ ਨਵੇਂ ਮੈਡੀਕਲ ਕਾਲਜ ਬਣਨੇ ਆ, ਜੇ ਤੁਸੀਂ ਜੁਆਇਨ ਕਰੋਗੇ ਤੁਹਾਨੂੰ ਅਸੀਂ ਜਿਹੜਾ ਹੈਗਾ ਉਹ ਟਾਈਮ ਬਾਉਂਡ ਪ੍ਰਮੋਸ਼ਨ ਦੇ ਕੇ ਬੜੀ ਜਲਦੀ ਮੈਡੀਕਲ ਟੀਚਰ ਬਣਾ ਦਾਂਗੇ। ਫਾਸਟੈਸਟ ਗਰੋਥ ਹੋ ਰਹੀ ਹੈ ਸੈਕਟਰ ਦੇ ਵਿੱਚ, ਜਿਹੜੇ ਤੁਹਾਡੇ ਘੱਟੋ ਘੱਟ ਵੀ ਜਿਹੜੇ ਹੈਗੇ ਆ ਚਾਰ ਸਰਕਾਰੀ ਖੇਤਰ ਦੇ ਵਿੱਚ ਔਰ ਇੰਨੇ ਕੁ ਜਿਹੜੇ ਤਿੰਨ ਚਾਰ ਜਿਹੜੇ ਹੈਗੇ ਆ ਪ੍ਰਾਈਵੇਟ ਖੇਤਰ 'ਚ, 8-10 ਜਿਹੜੇ ਮੈਡੀਕਲ ਕਾਲਜ ਦੇ ਬਣਨੇ ਆ। ਤਾਂ ਉਹਦੇ ਨਾਲ ਜੇ ਇੱਕ ਪਾਸੇ 225, 250 ਡਾਕਟਰ ਚਾਹੀਦੇ ਹੁੰਦੇ ਕਾਲਜ ਦੇ, ਤੇ ਜੇ 250 ਇੱਕ ਲਈ ਚਾਹੀਦੇ 2500, ਤੇ ਇਹਦੇ ਪਿੱਛੇ ਇਹਨੂੰ ਤੁਸੀਂ 20 ਨਾਲ ਗੁਣਾ ਕਰ ਲਓ ਵੀ ਘੱਟੋ ਘੱਟ ਵੀ ਜਿਹੜੀਆਂ 50,000 ਨੌਕਰੀਆਂ ਜਿਹੜੀਆਂ ਪੈਦਾ ਹੋਣਗੀਆਂ ਪੰਜਾਬ ਦੇ ਵਿੱਚ ਜਾਂ 60,000 ਨੌਕਰੀਆਂ ਪੈਦਾ ਹੋਣਗੀਆਂ ਔਰ ਇਹਦੇ ਨਾਲ ਲੋਕਾਂ ਨੂੰ ਸਹੂਲਤ ਮਿਲੇਗੀ, ਘਰਾਂ ਦੇ ਨੇੜੇ ਮਿਲੇਗੀ, ਡਿਸਟ੍ਰਿਕਟ ਲੈਵਲ ਤੇ ਮਿਲੇਗੀ। ਮਲੇਰਕੋਟਲੇ ਦੇ ਵਿੱਚ ਦਿੱਕਤ ਹੁੰਦੀ ਹੈ, ਮੈਂ ਜੇ ਛੇ ਡਾਕਟਰ ਲਾਉਂਦਾ, ਉਹਨਾਂ 'ਚੋਂ ਦੋ ਜੁਆਇਨ ਕਰਦੇ ਆ, ਚਾਰ ਨਹੀਂ ਕਰਦੇ। ਇਹ ਇੱਕ ਜੈਨੂਅਨ ਹੈ, ਤੁਸੀਂ ਡਾਕਟਰਾਂ ਨਾਲ ਜ਼ਬਰਦਸਤੀ ਨਹੀਂ ਕਰ ਸਕਦੇ ਕਿਉਂਕਿ ਡਿਮਾਂਡ ਐਂਡ ਸਪਲਾਈ the issue ਹੈ। ਡਾਕਟਰਾਂ ਦੀ ਡਿਮਾਂਡ ਜ਼ਿਆਦਾ ਹੈ, ਸਪਲਾਈ ਘੱਟ ਹੈ। ਸੋ ਉਹਨਾਂ ਨੂੰ ਮੋਟੀਵੇਟ ਕਰ ਰਹੇ ਹਾਂ ਜੀ ਆਪਾਂ। ਜਿਹੜੀਆਂ ਟੀਥਿੰਗ ਟਰਬਲਸ ਹੈਗੀਆਂ, ਜ਼ਮੀਨ ਦੀ ਵੀ ਕਰ ਲਈ, ਸਟਾਫ ਦੀ ਵੀ ਕਰ ਲਾਂਗੇ, ਇਕਵਿਪਮੈਂਟ ਦੀ ਵੀ ਕਰ ਲਾਂਗੇ। ਜਦੋਂ ਸਮਾਨ ਆਏਗਾ, ਜਦੋਂ ਕੈਰੀਅਰ ਪ੍ਰੋਸਪੈਕਟਸ ਹੋਣਗੇ ਤਾਂ ਆ ਜਾਣਗੇ ਲੋਕ ਮਲੇਰਕੋਟਲੇ।
ਸਰ, ਚਰਚਾ ਹੈਗੇ ਵੀ ਇੱਥੇ ਡਾਕਟਰ ਹੈਗੇ, ਪਰ ਉਹਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਇੱਕ ਹੱਡੀਆਂ ਵਾਲਾ ਡਾਕਟਰ ਹੈ, ਉਹ ਤੋਂ ਲੋਕ ਇੱਕ ਡਾਕਟਰ ਹੈ ਇਕੱਲਾ ਹੱਡੀਆਂ ਵਾਲਾ, ਜਿਹੜਾ ਇਹ ਆਪਣੀ ਮੋਨੋਪੋਲੀ ਚਲਾ ਰਿਹਾ।
ਅਸੀਂ ਇਹਦੇ 'ਚ ਇਸ ਤਰ੍ਹਾਂ ਹੈਗਾ, ਅਸੀਂ ਨਾ ਜੀ ਆਮ ਆਦਮੀ ਕਲੀਨਿਕ, ਸੈਕੰਡਰੀ ਕੇਅਰ, ਇਹਦੇ ਵਿੱਚ ਜਿਹੜੀ ਹੈ, ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ 100% ਅਵੇਲੇਬਿਲਿਟੀ ਆਫ ਮੈਡੀਸਨਸ ਕਰਤੀ ਹੈ, ਡਾਇਗਨੋਸਟਿਕ ਦੀ ਅਵੇਲੇਬਿਲਿਟੀ ਕਰਤੀ ਹੈ, ਸਟਾਫ ਦੇ ਇਸ਼ੂਜ਼ ਜਿਹੜੇ ਹੈਗੇ ਆ, they are being fixed, ਤੇ ਜਿਹੜੀਆਂ ਇਹ ਐਡਮਿਨਿਸਟ੍ਰੇਟਿਵ ਇਸ਼ੂਜ਼ ਹੈਗੇ ਆ, they are being addressed. ਅਸੀਂ ਪੇਸ਼ੈਂਟ ਫੀਡਬੈਕ ਮੈਕੈਨਿਜ਼ਮ ਸ਼ੁਰੂ ਕੀਤਾ, ਸਾਡੇ ਕੋਲੇ ਮਰੀਜ਼ਾਂ ਤੋਂ ਫੀਡਬੈਕ ਆ ਰਹੀ ਹੈ।